ਪਹਿਲਾਂ ਸਗਨ ਸੁਗਨ ਪਾਉਂਦੇ?
ਪਹਿਲਾਂ ਤਾਂ ਉਹ ਨਹੀਂ ਜਾਣਦੇ ਸਾਂ ਵੀ ਇਹ ਤੋਂ ਕੀ ਕਰਾਉਣਾ, ਪਹਿਲਾਂ ਤਾਂ ਆਈਂ ਆਖਦੇ ਸਾਂ
ਕਿਵੇਂ ਕਿਵੇਂ?
ਵੀ ਇਹ ਤੋਂ ਕੀ ਕਰਾਉਣਾ।
ਵੀ ਕੁੜੀ ਤੋਂ ਕੀ ਕਰਾਉਣਾ?
ਹਾਂ, ਵੀ ਆਪਣੇ ਹੈ ਹੀ ਆ, ਪਹਿਲਾਂ ਆਏਂ ਨਹੀਂ ਪਤਾ ਵੀ ਆਹ ਗੱਲ ਆਏ ਤਾਂ ਧਰਮ ਨਹੀਂ ਜਾਣਦੇ ਸਾਂ।
ਨਹੀਂ, ਤੁਸੀਂ ਐਂ ਆਖ ਦਿੰਦੇ ਸੀ ਵੀ ਆਪਣੇ ਤਾਂ ਕੁੜੀਆਂ ਇੰਨੀਆਂ ਫਿਰ ਬਾਬਾ ਜੀ।
ਹਾਂ, ਮੈਂ ਕਿਹਾ ਆਪਾਂ ਕੀ ਕਰਾਉਣਾ, ਇਹਦਾ ਲੋਕਾਂ ਨੇ ਆਪ ਇੱਕ ਖੇਡਣ ਲਾਇਆ, ਉਹ ਨਹੀਂ ਜਾਣਦੇ ਸੀ ਕਿਵੇਂ ਖੇਡੀ ਜਾਂਦੇ।
ਹਾਂ,
ਅੱਜ ਕੱਲ੍ਹ ਘਿਓ ਖਾ ਜੋ ਮੋਖ ਸਿੱਧੀ। ਕੁੜੀ ਨੇ ਮਹੀਨਾ 2 ਮਹੀਨੇ ਪਿਆ ਪਹਿਲਾਂ ਬੰਨ੍ਹ ਦੇਣਾ, ਖਾਂਦੀ ਖਾਂਦੀ ਰੋਟੀ ਨਾਲ ਅੱਧੀ ਰੋਟੀ 'ਤੇ ਆ ਜਾਣਾ, ਬਿਮਾਰ ਹੋ ਬੁਰੇ ਹਾਲ।
ਨੇੜੇ ਜਦੋਂ ਵਿਆਹ ਆਉਂਦਾ।
ਵੀ ਜਿਉਂ ਜਿਉਂ ਰੋਟੀ ਨਹੀਂ ਖਾਂਦੀ, ਮੈਂ ਬਗਾਨੇ ਘਰੇ ਜਾਣਾ, ਕੋਈ ਕਿਵੇਂ ਕਿਉਂ ਜਾਂ ਟੱਕਰੂ।
ਹਾਂ,
ਤੇ ਹੁਣ ਤਾਂ ਥਾਪੀਆਂ ਮਾਰਦੀਆਂ ਚਾਅ ਚੜ੍ਹਦਾ।
ਭੈਣ ਭਰਾ ਹੁਣ ਰਿਸ਼ਤੇ ਵੀ ਘੱਟ ਗਏ ਬਾਬਾ ਜੀ।
ਘੱਟ ਗਈ ਬਈ, ਹੁਣ ਘੱਟ ਗਿਆ। ਜਿਹੜੀ ਕੁੜੀ ਆਈ 40 ਲੱਖ ਨੂੰ ਜ਼ਮੀਨ ਹੋ ਗਈ, ਉਹਨੇ ਘਟਾ ਤੇ,
ਘਟਾਤੀ। ਅੱਛਾ, ਉਹਨੇ ਕਿਵੇਂ ਘਟਾਤੇ ਬਾਬਾ ਜੀ?
ਉਹਨੇ ਘਟਾ ਤੇ। ਹੁਣ ਕੁੱਲ ਕੁੜੀ ਆਖਦੀ ਮੇਰਾ ਹਿੱਸਾ ਹੈ।
ਹੂੰ
ਅੱਗੇ ਹਿੱਸਾ ਨਹੀਂ ਲੈਂਦੀਆਂ, 20-20 ਕਿੱਲੇ ਕੁੜੀਆਂ ਦਾ ਜ਼ਮੀਨ ਦੇ ਸੀ ਤੇ ਚੁੱਪ ਕਰਕੇ ਭਰਾ ਨਾਲ ਅੰਗੂਠਾ ਲਾ ਲੈਂਦੀਆਂ ਸੀ।
ਹੂੰ। ਅੱਛਾ, ਨਹੀਂ ਲਾਉਂਦੇ।
ਹੁਣ ਨਹੀਂ ਲਾਉਂਦੀ ਕਈ। ਹੁਣ ਤਾਂ 2 ਕਨਾਲ ਆਉਂਦੀ ਹੈ ਨਾ, ਉਦੋਂ ਆਖ ਜੋ ਤੂੰ ਤੁਰਿਆ ਫਿਰ ਮੈਨੂੰ ਤਾਂ 2 ਕਨਾਲ ਦੇ ਪੈਸੇ ਦੇ ਦੇ।
ਵਿਆਹ ਵੂ ਕਿਵੇਂ ਸੀ ਬਾਬਾ ਜੀ, ਜਦੋਂ ਤੁਹਾਡੇ ਵਿਆਹ ਹੋਏ ਆ ਤੁਹਾਡੀ ਉਮਰ ਦੇ ਵਿੱਚ ਕਿਵੇਂ ਹੁੰਦੇ ਸੀਗੇ ਉਹ? ਕਿਵੇਂ ਤੁਸੀਂ ਪਹਿਲਾਂ, ਜਿਵੇਂ ਅੱਜ ਕੱਲ੍ਹ ਤਾਂ ਕੁੜੀ ਮੁੰਡਾ ਪਹਿਲਾਂ ਹੀ ਦੇਖ ਦੂਖ ਲੈਂਦੇ ਇੱਕ ਦੂਜੇ ਨੂੰ।
ਨਾ ਨਾ, ਅਸੀਂ ਜਿਹੜੇ ਪਿੰਡ 'ਚ ਮੁੰਡਾ ਮੰਗਿਆ ਹੁੰਦਾ ਨਾ, ਉਹ ਵੀ ਜਿਹਨਾਂ ਭਲਾ 20 ਸਾਲ ਨਾਲ ਵਿਆਹ ਲੈ, ਟੱਪਦਾ ਨਹੀਂ ਸੀ।
ਅੱਛਾ।
20 ਸਾਲ ਵੀ ਭਲਾ 20 ਸਾਲ ਨਾਲ ਵਿਆਹ ਲੈ, ਟੱਪਦਾ ਨਹੀਂ ਸੀ।
ਹਾਂ ਹਾਂ।
ਤੇ ਕੁੜੀ ਨੇ ਮਹੀਨਾ 2 ਮਹੀਨੇ ਵਿਆਹ ਪਹਿਲਾਂ ਬੰਨ੍ਹ ਦੇਣਾ, ਖਾਂਦੀ ਖਾਂਦੀ ਰੋਟੀ ਨਾਲ ਅੱਧੀ ਰੋਟੀ 'ਤੇ ਆ ਜਾਣਾ, ਬਿਮਾਰ ਹੋ ਬੁਰੇ ਹਾਲ।
ਅੱਛਾ, ਵੀ ਇੰਨਾ ਰਿਸ਼ਤਾ ਪੱਕਾ ਹੁੰਦਾ ਸੀ ਨੇੜੇ ਜਦੋਂ ਵਿਆਹ ਆਉਂਦਾ।
ਵੀ ਜਿਉਂ ਜਿਉਂ ਰੋਟੀ ਨਹੀਂ ਖਾਂਦੀ, ਮੈਂ ਬਗਾਨੇ ਘਰੇ ਜਾਣਾ, ਕੋਈ ਕਿਵੇਂ ਕਿਉਂ ਜਾਂ ਟੱਕਰੂ।
ਹਾਂ,
ਤੇ ਹੁਣ ਤਾਂ ਥਾਪੀਆਂ ਮਾਰਦੀਆਂ ਚਾਅ ਚੜ੍ਹਦਾ ਭਈਆ।
ਹੁਣ ਤਾਂ ਬਾਬਾ ਜੀ ਕਰਾ ਹੀ ਆਪ ਲੈਂਦੇ ਆ ਮੁੰਡੇ।
ਆਪੇ ਕਰਾਉਣੇ ਆ ਯਾਰ, ਹੁਣ ਤਾਂ ਸਕੂਲ 'ਚ ਹੀ ਹੋ ਜਾਂਦਾ, ਹੁਣ ਤਾਂ ਇਹ ਬਣਨਾ ਹੈ, ਤੈਨੂੰ ਮੈਨੂੰ ਵਿੱਚ ਭਲਾ ਲੈ ਲੈਣ, ਹੁਣ ਨਹੀਂ ਕਈ ਲੋੜ।
ਹਾਂ ਹਾਂ, ਉਦੋਂ ਇਹ ਕੁਝ ਨਹੀਂ ਹੁੰਦਾ ਸੀ ਬਾਬਾ ਜੀ।
ਨਾ ਨਾ, ਉਹ ਤਾਂ ਅੱਲਾ ਲਾਗੀ ਲੱਥਾ ਕਰਿਆ ਹੁੰਦਾ, ਲੰਗੀ ਹੁੰਦੀ, ਲੂਚੀ ਹੁੰਦੀ, ਮੁੰਡਾ ਕਾਣਾ ਹੁੰਦਾ ਕਿ ਉਹ ਜਾਂਦਾ।
ਹਾਂ,
ਹੁਣ ਤਾਂ ਨੁਕਸੇ ਹੀ ਨੇਕਾ ਕੱਢਦੇ ਲੋਕ।
ਤੇ ਉਹਨਾਂ ਨੂੰ ਮੁੰਡੇ ਨੂੰ ਕੁੜੀ ਦਿਖਾਉਂਦੇ ਨਹੀਂ ਸੀ ਬਾਬਾ ਜੀ?
ਨਾ ਨਾ ਨਾ, ਜਮਾਂ ਹੀ ਨਹੀਂ, ਸਾਡੇ ਵੇਖਣ 'ਚ ਨਹੀਂ ਜਮਾਂ।
ਦਿਖਾਉਂਦੇ ਨਹੀਂ ਸੀ।
ਜਾਂਦੇ ਨਹੀਂ ਸੀ ਮੁੰਡਾ ਵੇਖਣ।
ਤੇ ਫਿਰ ਉਦੋਂ ਫਿਰ ਦੇਖਦਾ ਕਦੋਂ ਸੀਗਾ, ਵੀ ਜਦੋਂ ਵਿਆਹ ਕੇ ਆਉਂਦੀ ਸੀ?
ਬਸ ਉਦੋਂ ਹੀ ਵੇਂਦਾ ਸੀ, ਉਦੋਂ ਪਹਿਲਾਂ ਨਹੀਂ ਜਮਾਂ ਹੀ ਸੀ।
ਅੱਛਾ, ਉਦੋਂ ਨਹੀਂ ਦੇਖਦਾ, ਵੀ ਉਦੋਂ ਉਹਨੂੰ ਮੰਨਣੀ ਪੈਂਦੀ ਸੀ ਭਾਵੇਂ ਉਹ ਗੋਰੀ ਹੁੰਦੀ ਕਾਲੀ।
ਹਾਂ, ਬੜਾ ਉਹ ਬੜਾ ਯਾਰ ਲੂਚੀ ਹੈ,
ਅੰਨੀ ਕਾਣੀ ਕੁਛ ਹੀ ਹੈ।
ਹਾਂ
ਕਾਈ ਨਹੀਂ ਕਿਸੇ ਨੂੰ ਮਾਰਦਾ ਸੀਗਾ ਵੀ ਮੈਨੂੰ ਆਹ ਕੀ ਕੀਤਾ, ਉਹ ਚੇਪ ਸੀ।
ਹਾਂ, ਚੇਪ ਸੀ।
ਹਾਂ, ਤੇ ਹੁਣ ਤਾਂ ਵੇਖ ਕੇ ਹੀ ਅੱਖੀ ਫੇਰ ਵੀ ਟੀਚ ਨੇ ਮਾਰਦੇ ਲੋਕ।
ਅੱਛਾ, ਹਾਂ, ਨਹੀਂ ਕਰਦੇ।
ਹਾਂ, ਮਾਰਦੇ ਜੇ ਮੁੰਡੇ ਹੁਣ ਜਿਹੜੇ ਹੈਗੇ, ਇਹ ਐਂ ਐ ਐ ਨਾ ਵੇਖੀ ਹੁੰਦੀ ਹੈ, ਉਹਨਾਂ ਨੂੰ ਉਹ ਫਲਾਨਾ ਕੋਈ ਕਰਤਾ, ਇਹ ਪਾਊਡਰ ਲਾ ਤਾ, ਇਹ ਚੁੱਪ ਲਾ, ਹੁਣ ਤਾਂ ਹੀ ਮਰ ਜਾਂਦੇ ਨੇ।
ਹਾਂ, ਤੇ ਵਿਆਹੁਣ ਕਾਹਤੇ ਜਾਂਦੇ ਸੀ ਬਾਬਾ ਜੀ?
ਉਦੋਂ ਗੱਡਿਆਂ 'ਤੇ
ਅੱਛਾ।
ਊਠਾਂ ਘੋੜੀਆਂ,
ਸਾਡੇ, ਅਸੀਂ ਤਾਂ ਗੱਡਿਆਂ 'ਤੇ ਵਿਆਹ ਕਰਾਇਆ ਤੇ ਇਹਨਾਂ ਦਾ ਪਤਾ ਨਹੀਂ ਲੋਕਾਂ ਦਾ। ਗੱਡਿਆਂ 'ਤੇ ਤੇ ਊਠਾਂ 'ਤੇ ਅਸੀਂ ਤਾਂ ਗਏ ਹਾਂ।
ਹੂੰ।
ਊਠਾਂ ਘੋੜੀਆਂ।
ਤੇ ਕਹਿੰਦੇ ਉਦੋਂ ਰਾਤ ਵੀ ਰਹਿ ਪੈਂਦੇ ਹੁੰਦੇ ਸੀ ਉੱਥੇ ਹੀ?
ਤਿੰਨ ਚਾਰ ਰਾਤਾਂ।
ਤਿੰਨ ਤਿੰਨ ਦਿਨ
3-4 ਰਾਤਾਂ।
ਹਾਂ, ਇੱਕ ਤਾਂ 3 ਦਿਨ ਤਾਂ ਉਹ ਹੀ ਰੱਖਦਾ ਸੀ,
ਜਾਂਦੇ, ਕਿਤੇ ਚਾਚੇ ਨੇ ਰੋਟੀ ਪਾਤੀ, ਕਿਤੇ
ਹਾਂ,
ਇੱਕ ਦਿਨ ਤਾਇਆ ਚਾਚਾ ਰੋਟੀ ਕਰ ਦਿੰਦਾ, ਉਹ ਹੋ ਜਾਂਦੀ ਸੀ।
ਤਾਏ ਨੇ ਰੋਟੀ ਪਾਤੀ।
ਚਾਰ ਚਾਰ ਦਿਨ ਰਹੇ ਪੈਂਦੇ ਉੱਥੇ।
3 ਦਿਨ ਉੱਥੇ ਹੀ।
ਉੱਥੇ
ਅੱਛਾ,
ਤੇ ਹੁਣ ਤਾਂ ਘੰਟੇ 'ਚ ਅੱਗ ਮਚਾਉਂਦੇ, ਹੁਣ ਤਾਂ ਦੰਦ ਤੁਰੀ ਗਈ ਹੈ ਤੇ ਚੱਲ।
ਕਦੋਂ ਘਰੋਂ ਨਿਕਲ ਕੇ ਨਿਕਲ ਕਿੱਧਰੋਂ ਆਏ ਆ।
ਅੱਛਾ, ਪੂਰੀ ਸੇਵਾ ਹੁੰਦੀ ਸੀ ਉਦੋਂ ਫਿਰ?
ਉਦੋਂ ਪੂਰੀ ਉਹਦੇ ਯਾਰ ਦੇਸੀ ਘਿਓ ਹੁੰਦੇ ਸੀਗੇ ਬਹੁਤ, ਐਵੇਂ ਆਖੀਏ ਉਹਦੇ ਵਰਗੀ ਹੈ ਨਹੀਂ ਗੀ ਰੋਟੀ ਹੁਣ। ਉਹ ਤਾਂ ਨਹੀਂ ਜੀ, ਉਹ ਤਾਂ ਕੋਈ ਲੈਣ ਦੇਣ, ਉਹ ਤਾਂ ਕੁੜੀਆਂ ਵਾਲੇ ਤਾਂ ਭਲਾ ਪੈਸੇ ਲੈ ਲੈਂਦੇ ਲੱਖ, ਤੇ ਪੁੱਤ ਵਾਲਾ ਨਹੀਂ ਹੁਣ ਪੈਸੇ ਪੁੱਤ ਵਾਲਾ ਲੈਂਦਾ।
ਉਦੋਂ ਲੈਣ ਦੇਣ ਹੁੰਦਾ ਸੀ ਬਾਬਾ ਜੀ, ਜਿਵੇਂ ਅੱਜ ਕੱਲ? ਹਾਂ, ਹੁਣ ਤਾਂ ਬਾਹਲਾ ਹੋਇਆ ਪਿਆ ਗਾ।
ਐ ਪੱਟੀਆਂ ਵਿਛਾ ਦੇਣੀਆਂ ਤੇ ਉਹ 'ਚ ਬਹਿ ਕੇ ਖਾਇਆ ਹੁੰਦੇ ਸੀ। ਤੇ ਹੁਣ ਤਾਂ ਪਹਿਲਾਂ ਆਹ ਹੀ ਨੇ ਮੇਜ਼ ਨਹੀਂ ਆਉਂਦੇ ਤੇ ਭਾਂਡੇ ਨਹੀਂ ਆਉਂਦੇ ਵੀ ਕਿੰਨੇ ਇੱਕ ਮੂਹਰੇ।
ਹੁਣ ਜਿਵੇਂ ਬਾਬਾ ਜੀ ਡੀਜੇ ਲਾ ਲੈਂਦੇ ਵਿਆਹ ਤੇ, ਉਦੋਂ ਫਿਰ ਕਿਵੇਂ ਜਸ਼ਨ ਮਨਾਉਂਦੇ ਸੀ?
ਨਾ ਨਾ ਜੀ, ਕੁਛ ਨਹੀਂ ਹੁੰਦਾ ਜੀ।
ਉਹ ਸਪੀਕਰ ਲੱਗਦਾ ਸੀ।
ਨਹੀਂ, ਸਪੀਕਰ ਵੀ ਮਗਰੋਂ ਜੀ ਹੋਏ ਨੇ, ਪਹਿਲਾਂ ਹੀ ਨਹੀਂ ਸੀ।
ਸਪੀਕਰ ਮਗਰੋਂ ਚੱਲਿਆ ਸਪੀਕਰ,
ਹਾਂ।
ਆਪਣੇ ਵੇਖਣ ਚ ਇੱਕ ਲੱਗਣ ਲੱਗਾ।
ਕੱਲਾ ਸਪੀਕਰ ਜਾਂਦਾ ਹੁੰਦਾ ਸੀ।
ਅੱਛਾ।
ਉਹ ਵੀ ਮਗਰੋਂ ਜੀ ਹੋਏ ਨੇ, ਪਹਿਲਾਂ ਤਾਂ ਹੀ ਨਹੀਂ ਸੀ।
ਹਾਂ, ਮਗਰੋਂ ਮਹਿਲਾ ਨਹੀਂ,
ਅੱਛਾ।
ਆਹੋ,
ਮਗਰੋਂ ਜਾਂਦਾ।
ਪਹਿਲਾਂ ਤਾਂ ਗਿੱਧਾ ਪਾਉਂਦੇ ਸੀ, ਨੱਚਦੇ ਸੀਗੇ ਆਪ।
ਠੀਕ ਹੈ।
ਸਾਡੇ ਵਿਆਹ ਵੇਲੇ ਤਾਂ ਹੋ ਗਈ ਸਪੀਕਰ, ਪਹਿਲਾਂ ਹੀ ਨਹੀਂ ਸੀ।
ਹਾਂ, ਤੁਸੀਂ ਲਾਇਆ ਸੀ ਸਪੀਕਰ?
ਹਾਂ, ਲਾਇਆ ਸੀ।
ਅੱਛਾ, ਜਦੋਂ ਤੁਹਾਡਾ ਵਿਆਹ ਹੋਇਆ ਸੀ ਬਾਬਾ ਜੀ, ਤੁਹਾਨੂੰ ਫਿਰ ਘਰਦਿਆਂ ਨੇ ਕਿਹਾ ਵੀ ਤੁਹਾਡਾ ਵਿਆਹ ਆ, ਵੀ ਤੂੰ ਕੁੜੀ ਕੜੀ ਪਹਿਲਾਂ ਤੁਹਾਨੂੰ ਦਿਖਾਈ ਤਾਂ ਨਹੀਂ ਹੋਣੀ ਗੀ?
ਨਾ ਨਾ, ਕੁਛ ਨਹੀਂ, ਉਸ ਦਾ ਸਾਈ ਛੋਟੇ ਬੇਸੁਰਤੇ ਜਿਹੇ ਵਿਆਹ ਲਏ ਸੀ, ਛੋਟੇ ਜਿਹੇ ਸਾਂ।
ਕਿੰਨੀ ਉਮਰ ਸੀ ਤੁਹਾਡੇ ਵਿਆਹ?
ਉਹਨਾਂ ਦਾ ਮੈਂ ਹੋਊਗਾ 13-14 ਸਾਲ ਦੇ ਵਿਆਹ ਲਏ ਸੀ।
13 ਸਾਲ ਦਾ ਹੀ?
ਹੋਰ ਉਸ ਤੋਂ ਛੋਟਾ ਜਿਹਾ ਵਿਆਹ ਲਿਆ ਸੀ।
ਅੱਛਾ।
ਤੇ ਮਕਲਾਵਾ ਲੈਂਦਾ 3-4 ਸਾਲ ਤੋਂ।
ਅੱਛਾ।
ਹਾਂ, ਵਿਆਹ ਐਂ ਕਰ ਲੈਂਦੇ ਸੀ, ਮਕਲਾਵਾ 3-4 ਸਾਲ ਤੋਂ ਲਿਆਉਂਦੇ ਸੀ।
ਹਾਂ, ਪਹਿਲਾਂ ਸ਼ਗਨ ਸੁਗਣ ਪਾਉਂਦੇ?
ਪਹਿਲਾਂ ਤਾਂ ਉਹ ਨਹੀਂ ਜਾਣਦੇ ਸੀ ਵੀ ਇਹ ਤੋਂ ਕੀ ਕਰਾਉਣਾ, ਪਹਿਲਾਂ ਤਾਂ ਐਂ ਆਖਦੇ ਸੀ
ਕਿਵੇਂ ਕਿਵੇਂ?
ਵੀ ਇਹ ਤੋਂ ਕੀ ਕਰਾਉਣਾ।
ਵੀ ਕੁੜੀ ਤੋਂ ਕੀ ਕਰਾਉਣਾ?
ਹਾਂ, ਵੀ ਆਪਣੇ ਹੈ ਹੀ ਆ, ਪਹਿਲਾਂ ਐਂ ਨਹੀਂ ਪਤਾ ਵੀ ਆਹ ਗੱਲ ਆਏ ਤਾਂ ਧਰਮ ਨਹੀਂ ਜਾਣਦੇ ਸਾਂ।
ਨਹੀਂ, ਤੁਸੀਂ ਐ ਆਖ ਦਿੰਦੇ ਸੀ ਵੀ ਆਪਣੇ ਤਾਂ ਕੁੜੀਆਂ ਹੀ ਨੇ ਫਿਰਦਾ ਬਈ।
ਹਾਂ, ਮੈਂ ਕਿਹਾ ਆਪਾਂ ਕੀ ਕਰਾਉਣਾ, ਇਹਦਾ ਲੋਕਾਂ ਨੇ ਆਪ ਹੀ ਖੇਡਣ ਲਾਇਆ, ਮੂੰਹ ਨਹੀਂ ਜਾਣਦੇ ਸੀ ਕਿਵੇਂ ਖੇਡੀ ਜਾਂਦੇ।
ਹਾਂ। ਅੱਛਾ, ਪਤਾ ਹੀ ਨਹੀਂ ਹੁੰਦਾ ਸੀ ਵੀ ਵਿਆਹ ਕਦੋਂ ਕਰਾਉਂਦੇ ਆ।
ਨਹੀਂ ਨਹੀਂ, ਐਂ ਨਹੀਂ ਪਤਾ ਵੀ ਆਹ ਕੁਛ ਕਰੀਦਾ, ਜਮਾਂ ਨਹੀਂ ਜਾਣਦੇ ਧਰਮ ਨੇ, ਨਹੀਂ ਧਰਮ ਨਾਲ ਨਹੀਂ ਜਾਣਦੇ ਸਨ, ਭੋਲੇ ਸੀਗੇ।
ਅੱਛਾ, ਨਹੀਂ ਹਾਂ ਸਹੀ ਗੱਲ ਆ, ਉਦੋਂ ਭੋਲੇ ਹੁੰਦੇ ਸੀ ਨਾ ਸਾਰੇ। ਹਾਂ।
ਤੇ ਦੂਜਿਆਂ ਨੇ ਜਦੋਂ ਅੱਜ ਆਇਆ ਆਊਗਾ ਤੇਰਾ ਵਿਆਹ ਹੈ, ਤੂੰ ਐਂ ਕਰੀ ਐਂ ਕਰੀ, ਦੂਜਿਆਂ ਨੇ ਤੇਰੇ ਮੇਰੇ ਅੱਗੇ ਨੇ ਆਖ ਦੇਣਾ।
ਹਾਂ,
ਫਿਰ ਮੂੰਹ ਨੂੰ ਪਤਾ ਹੀ ਨਹੀਂ ਸੀ ਵੀ ਕਿੱਥੇ ਚੀਜ਼ ਹੈ ਕਿੱਥੇ ਨਹੀਂ, ਇਹ ਨਹੀਂ ਜਾਣਦੇ ਸੀ ਵੀ ਉੱਥੇ ਹੈ।
ਸਹੀ ਗੱਲ ਹੈ। ਹੁਣ ਤਾਂ ਜਿਵੇਂ ਕੁੜੀ ਦੂਜੇ ਦਿਨ ਹੀ ਬਾਬਾ ਜੀ ਜਾ ਵੜਦੀ ਹੈ ਪੇਕੀ।
ਉਹ ਹੁਣ ਤਾਂ ਸਾਰਾ ਕੁਛ ਹੀ ਹੈ ਵੀਰਾ, ਉਦੋਂ ਨਹੀਂ ਸੀ।
ਉਦੋਂ ਫਿਰ ਕੀ ਹੁੰਦਾ ਸੀਗਾ? ਉਦੋਂ ਨਹੀਂ ਜਾਂਦੀ ਸੀ।
ਉਹ ਤਾਂ ਯਾਰ ਚੇਪ ਨਹੀਂ ਚੱਕਦੇ ਸੀ ਯਾਰ, ਕਈ ਨਹੀਂ ਚੇਪ ਚੱਕਦੇ, ਮਾਪਿਆਂ ਦੀ ਚੇਪ ਨਹੀਂ ਚੱਕਦੀ ਸੀ ਕੁੜੀ ਜਮਾਂ ਹੀ, ਵੀ ਤੂੰ ਆਹ ਕੀ ਕਰਤਾ, ਆਪਣਾ ਬੁੱਢੇ ਨੂੰ ਵਿਆਹਤੀ ਹੈ, ਆਪਣਾ ਦੁਆਜੂ ਨੂੰ ਵਿਆਹਤੀ ਹੈ, ਆਪਣਾ ਕੀ।
ਹਾਂ। ਹੂੰ।
ਉਦੋਂ ਲੋਕਾਂ ਦੇ ਸੰਤੋਖ।
ਆ ਹੁਣ ਆਪਣੇ ਵਿਆਹ ਕੇ ਲਿਆਏ, ਉਹ ਜਮਾ ਨਹੀਂ ਦੀਂਦਾ
ਸਮਾਂ ਚੰਗਾ ਸੀ ਨਾ ਬਾਬਾ ਜੀ, ਸਮਾਂ।
ਹਾਂ, ਨਹੀਂ ਸਾਡੇ ਵੇਖਣ
ਉਹ ਮੱਥੂ ਕੇ ਵਿਆਹ ਕੇ ਲਿਆਏ, ਉਹਨੂੰ ਜਮਾ ਦੀਂਦਾ ਨਹੀਂ,
ਹਾਂ। ਠੀਕ ਹੈ।
ਦੀਂਹਦਾ ਨਹੀਂ।
ਜਮਾ ਦੋਨਾਂ ਅੱਖਾਂ।
ਉਹ ਆਪਣਾ ਨਹੀਂ ਜੀਂਦਾ ਯਾਰ, ਵੀ ਉਹ ਪੈਸਿਆਂ ਨੂੰ ਵਿਆਹ ਕੇ ਲਿਆਏ ਆ।
ਤਨਖਾਹ ਪੈਸੇ ਉਹਨੂੰ 40,000 ਦਾ
ਹਾਂ।
ਉਹ ਕੁੜੀ ਨਾਲ ਪੈਸੇ ਆ, ਉਹ ਕੁੜੀ ਨੇ ਗੌਰਮੈਂਟ ਨੂੰ 40,000 ਰੁਪਈਆ ਤੇ
ਮਹੀਨੇ, 40,000 ਰੁਪਏ ਮਹੀਨੇ ਦਾ।
ਹੂੰ।
ਅੱਛਾ ਉਹ ਹੈਗਾ ਸੀ, ਉਹ ਤਾਂ ਵਿਆਹ ਲੈਂਦੀ। ਹੁਣ ਚੀਜ਼ ਨਹੀਂ ਮਾਰ ਦੇਣ ਤੇ ਫਿਰ ਤੈਨੂੰ ਪਤਾ ਉਹ ਜਿਹੇ ਕੰਮ ਹੋਣਗੇ।
ਹੂੰ।
ਆਪਾਂ ਕੰਜਰ ਆਪ ਬਣੇ, ਆਪਾਂ ਕੁੜੀਆਂ 'ਚ ਨਹੀਂ ਕਸੂਰ।
ਬਿਲਕੁਲ ਸਹੀ, ਸਹੀ ਹੈ।
ਅੱਛਾ, ਜੋ ਆਪਾਂ ਆਪਦੇ ਆਪ ਨੂੰ ਅੰਦਰ ਵਾੜ ਦੇਣੇ ਲਿਆ ਕੇ ਉਹਨੂੰ ਬਗਾਨੇ ਪੁੱਤ ਨੂੰ, ਉਹਦੀ ਕੀ ਲੱਗਦੀ ਹੈ?
ਹਾਂ, ਗਲਤ ਹੈ।
ਅੱਗੇ ਤਾਂ ਝਾਕਣ ਨਹੀਂ ਦਿੰਦੇ ਸੀ ਕਈ, ਕੁੜੀਆਂ ਬਾਹਰ ਨਹੀਂ ਨਿਕਲਦੀਆਂ, ਵੀ ਜੋ ਤਾਇਆ ਬੈਠਾ, ਭਰਾ ਬੈਠਾ, ਚਾਚੇ
ਅੱਛਾ।
ਹਾਂ, ਓਪਰਾ ਬੰਦਾ ਬਾਹਰ ਚੋਂ ਆਵਾਜ਼
ਦਾ ਪੁੱਤ ਬੈਠਾ, ਰੂੜੀ ਤੇ ਜਾਂਦੀਆਂ ਨਹੀਂ ਸੀ।
ਹੂੰ।
ਮਾਰਦਾ ਸੀ ਵੀ ਘਰੇ ਆ ਭਾਈ।
ਅੱਛਾ।
ਤੇ ਹੁਣ ਤਾਂ ਬਸ ਐਵੇਂ ਭਰਾਵਾ।
ਹੁਣ ਤਾਂ ਬਾਹਲਾ ਹੋਇਆ ਪਿਆ ਕੰਮ।
ਹੁਣ ਤਾਂ ਉਹਨਾਂ ਦੀ ਯਾਰੀ ਲੋਕਾਂ ਦੀ, ਉਹ ਜਿਹੇ ਬੰਦੇ ਨਾਲ ਆਜੂ ਪਿਆ ਇੱਦਾਂ ਕੰਮ
ਹੁਣ ਤਾਂ ਉਹ ਹੈ।
ਅੱਛਾ।
ਕਰਨ।
ਹਾਂ, ਬਸ ਹੁਣ ਤਾਂ ਚਲੋ।
ਸ਼ਰਮ ਹੁੰਦੀ ਸੀ ਉਦੋਂ ਬਾਬਾ ਜੀ?
ਉਹ ਬਾਹਲੀ ਸ਼ਰਮ ਸਾਡੇ ਵੇਲੇ ਤਾਂ ਨਾ ਅਸੀਂ ਮਾਪਿਆਂ ਨੂੰ ਆਏ ਨਹੀਂ ਆਏ ਸਹੁਰੀ ਜਾਣਾ।
ਅੱਛਾ, ਐ ਨਹੀਂ ਆਉਂਦੇ।
ਜਦੋਂ ਉਹ ਆਖਦੇ ਨਾ, ਫੇਰ ਤਾਂ ਜਾ ਵੜਦੇ, ਆਪਦੀ ਆਪ ਨਹੀਂ ਕਦੀ ਆਖੇ।
ਫਿਰ ਸਹੁਰੀ ਜਾਂਦੇ ਕਾਸਤੇ ਸੀ ਬਾਬਾ ਜੀ?
ਆਹ ਜਾਂਦੇ ਸਾਂ ਕਿ ਤੁਰ ਤੁਰ ਕੇ ਜਾਂਦੇ ਸਾਂ, ਉਦੋਂ ਜਾ ਕੇ ਸੰਦ ਮੰਗ ਕੇ ਲੈ ਜਾਂਦੇ, ਘੋੜੀ ਗਾੜੀ ਜਾ।
ਘੋੜੀ ਤੇ ਜਾਂਦੇ ਸਹੁਰੀ?
ਹਾਂ ਹਾਂ, ਉਹ ਨਹੀਂ ਸੀ।
ਅੱਛਾ।
ਜਾਂ ਉੱਠ ਅੱਠ ਮੰਗ ਕੇ ਲੈ ਜਾਣਾ, ਉਹ ਹੋਰ ਕਿੱਥੇ ਸੀ? ਹੈ ਹੀ ਨਹੀਂ ਸਾਡੇ ਵੇਖਣ 'ਚ।
ਅੱਛਾ, ਊਠ ਤੇ ਸਹੁਰੀ ਜਾਂਦੇ ਸੀ?
ਹਾਂ, ਬਸ ਸਹੀ ਹੈ ਨਹੀਂ ਸੀ।
ਅੱਛਾ।
ਮਗਰੋਂ ਲੱਗੀਆਂ।
ਹੁਣ ਤਾਂ ਗੱਡੀਆਂ ਭਾਲਦੇ ਬਾਬਾ ਜੀ।
ਹੁਣ ਤਾਂ ਕਿਹੜੀ ਗੱਡੀ, ਇਕੱਲਾ ਹੀ ਭਾਲਦਾ ਉਹ ਤਾਂ।
ਹਾਂ।
ਹਾਂ, ਉਹ ਗੱਲਾਂ ਗਈਆਂ ਵੀਰ। ਜਿਹੜੇ ਸਾਡੇ ਵੇਲੇ ਸੀ ਨਾ, ਉਹ ਜਿਹੇ ਵੇਲੇ ਆਉਣੇ ਹੀ ਨਹੀਂ।
ਹੂੰ।
ਉਦੋਂ ਸ਼ਕਲਾਂ ਵੱਧ ਹੁੰਦੀਆਂ ਸੀ ਬੰਦਿਆਂ 'ਤੇ ਵੀ, ਬੁੜੀਆਂ 'ਤੇ ਵੀ, ਕਿਉਂ ਖੁਰਾਕਾਂ ਚੰਗੀਆਂ ਸੀ।
ਅੱਛਾ, ਖੁਰਾਕਾਂ ਚੰਗੀਆਂ ਸੀ।
ਹੁਣ ਤਾਂ ਮੱਚੇ ਸੜੇ ਪਏ ਨੇ ਸਾਰੇ।
ਹਾਂ।
ਇੱਕ ਦੁਨੀਆ 'ਚ ਅੱਗ ਪਈ ਹੈ ਬਾਹਲੀ, ਕੁੜੀਆਂ 'ਚ ਵੀ ਤੇ ਮੁੰਡਿਆਂ 'ਚ ਵੀ।
ਹਾਂ।
ਐਵੇਂ ਆਪਾਂ ਐਵੇਂ ਆਪੋ ਆਪਣੇ ਆਸ ਦਿੰਦਾ ਧੀ ਭੈਣ ਨੂੰ ਸਲਾਉਂਦਾ, ਜਦੋਂ ਪੜ੍ਹਨ ਜਾਂਦੀ ਰਹੀ ਬਸ ਮੁੱਕ ਗਿਆ ਕੰਮ।
ਸਹੀ ਗੱਲ ਬਾਬਾ ਜੀ। ਹਾਂ।
ਇਹ ਨਹੀਂ ਪਤਾ ਵੀ ਆ ਜੇ ਆ ਜੇ, ਨਾ ਆਵੇ ਤਾਂ ਨਾ ਹੀ ਆਏ।
ਸਮੇਂ ਮਾੜੇ ਆ ਗਏ।
ਨਹੀਂ, ਸਮੇਂ ਮਾੜੇ ਆ।
ਮਾੜੇ ਆ ਗਏ। ਹੂੰ।
ਬਾਕੀ ਆਇਆ ਅੱਗੇ ਯਾਰੀ ਜੇ ਕਿਸੇ ਨਾਲ ਹੋਣੀ, ਆਪਾਂ ਵੀੜੀ ਜੋਟਾ ਕਰ ਲੈਣਾ, ਜਿਹਦਾ ਖਾ ਪੀ ਲਿਆ ਉਹਦਾ ਪਿੱਛੇ ਨਹੀਂ ਤੱਕਦੇ, ਤੇ ਹੁਣ ਤੱਕਦੇ ਹੀ ਉਹਦੇ ਨਾਲ ਜਿਹਦੇ ਨਾਲ ਆਪਾਂ ਖਾਂਦੇ ਪੀਂਦੇ ਹਾਂ।
ਹੂੰ। ਹਾਂ।
ਹੁਣ ਆਹ ਕੰਮ ਹੋ ਗਿਆ।
ਹੁਣ ਦੂਜਾ ਕਦੋਂ ਸੂਤ ਆਉਂਦਾ ਆਵੇ।
ਹੁਣ ਤਾਂ ਬਾਹਲੇ ਲੋਕ ਸਵਾਰਥੀ ਹੋ ਗਏ ਬਾਬਾ ਜੀ।
ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਵੇਲਾ ਨਹੀਂ।
ਹਾਂ।
ਹੁਣ ਤਾਂ ਮੈਨੂੰ ਪਤਾ ਵੀ ਤੂੰ ਫਲਾਣੇ ਥਾਂ ਗਿਆ, ਤੇਰੇ ਨਾਲ ਯਾਰੀ ਹੈ ਤੇ ਤੇਰੇ ਘਰੇ ਵੜੂੰ, ਉਹ ਤੋਂ ਨਹੀਂ ਸੀ ਇਹ ਕੰਮ, ਉਹਦੀ ਰਾਖੀ ਰੱਖਦੇ ਸੀ।
ਯਾਰੀ ਆ। ਹੂੰ। ਹੂੰ। ਉਦੋਂ ਇਹ ਕਹਿੰਦੇ ਪੱਗ ਵਟਾਉਂਦੇ ਹੁੰਦੇ ਸੀ ਬਾਬਾ ਜੀ, ਉਹ ਕੀ ਕਿੱਸਾ ਹੁੰਦਾ ਸੀਗਾ?
ਹਾਂ ਹਾਂ ਹਾਂ, ਉਹ ਪੱਗ ਆਇਆ, ਜਿਹਦੇ ਨਾਲ ਪੱਗ ਵੱਟੀ ਗਈ, ਉਹਦੇ ਨਾਲ ਹੋਰ ਕੀ ਰਹਿ ਗਿਆ?
ਹਾਂ।
ਉਹ ਭੈਣ ਭਰਾ ਹੀ ਹੋ ਗਏ।
ਭੈਣ ਭਰਾ ਹੋ ਗਏ ਜਾਂ ਭਰਾ ਭਰਾ ਹੋ ਗਏ।
ਹਾਂ, ਭਰਾ ਹੀ ਹੋ ਗਏ ਸਮਝ ਲੈ।
ਭਰਾ ਹੋ।
ਬੁੜੀਆਂ ਵੀ ਆਖਦੀਆਂ ਮੇਰਾ ਪੋਤੀ ਆ, ਇਹ ਵੀ ਪੋਤੀ ਹੈ।
ਅੱਛਾ।
ਆ ਕੇ ਪੱਗ ਵਟੇ ਵੀ।
ਪੱਗ ਵੱਟੀ ਮੇਰੇ ਪੋਤੀ ਪੋਤੀ ਹੈ, ਇਹ ਦੂਜਾ ਪੁੱਤ ਹੈ।
ਹਾਂ।
ਤੇ ਹੁਣ ਦੂਜਾ ਕਿਹੜਾ, ਹੁਣ ਪੱਗ ਵੱਟੀ ਵਾਲੇ ਕੰਮ ਪਰੇ ਕਰੂਗਾ।
ਕਬਜੇ ਤੇ ਜਾ ਵੜੂ ਕੋਈ?
ਹੂੰ।
ਮੇਰੇ ਪਿਓ ਦੀ ਪੱਗ ਵੱਟੀ ਸੀਗੀ ਇੱਥੇ ਦਾਨੇ ਵਾਲੇ ਮੈਨੂੰ।
ਅੱਛਾ।
ਨਾ ਤਾਂ ਭਰਾਵਾ ਸਕੂਲ ਚ ਗਏ ਅਸੀਂ ਆਖੀ ਜਾ ਕੇ ਵੀ ਇੱਥੇ ਜੀ ਸਕੂਲ ਕਿਵੇਂ ਹੈ।
ਗਏ ਨਹੀਂ ਸਕੂਲ?
ਨਹੀਂ, ਜਮਾਂ ਜਮਾਂ ਗਏ। ਉਹ ਸਾਡੇ ਉਦੋਂ ਖਾਣ ਪੀਣ ਤਾਂ ਜਿਹੜੇ ਸੀ ਨਾ ਵੀਰਾ, ਉਦੋਂ ਖਾਣ ਪੀਣ ਬਹੁਤ ਚੰਗੇ ਸੀਗੇ।
ਅੱਛਾ, ਉਦੋਂ ਖਾਣ ਪੀਣ ਕਿਹੋ ਜਿਹੇ ਸੀ ਬਾਬਾ ਜੀ, ਹੁਣ ਤੇ ਉਦੋਂ? ਅੱਛਾ।
ਬਰਾਨੀ ਜ਼ਮੀਨਾਂ ਹੁੰਦੀਆਂ ਸੀਗੀਆਂ ਤੇ ਅੰਨ ਪਾਣੀ ਉਦੋਂ ਠੀਕ ਹੁੰਦੇ ਸੀ।
ਹੂੰ।
ਹੁਣ ਵਾਲੇ ਤਾਂ ਹੀ ਨਹੀਂ ਜੇ, ਹੁਣ ਤਾਂ ਬਸ ਤੇਰੀ ਵਾਲੀ ਗੱਲ ਹੈ, ਜੇ ਖਾ ਲਈਏ ਤਾਂ ਜ਼ਿਆਦਾ ਟੱਟੀਆਂ ਲੱਗ ਜਾਣੀਆਂ ਤੇ ਜਾਂ ਤੇ ਹੁਣ ਨਹੀਂ ਉਹ।
ਠੀਕ ਹੁੰਦੇ ਸੀ। ਅੱਛਾ।
ਅੱਗੇ ਠੀਕ।
ਅੱਛਾ, ਦੁੱਧ ਦੁੱਧ ਉਦੋਂ ਆਮ ਸੀ ਬਾਬਾ ਜੀ?
ਦੁੱਧ ਉਦੋਂ ਬਥੇਰਾ ਹੀ ਤੇ ਹੋਰ ਅਨਾਜ ਦਾ ਤੋੜਾ ਸੀ।
ਅੱਛਾ।
ਰੋਟੀ ਨਾ ਜਾਂ ਸਮਝ ਮੱਕੀ ਦੀ ਜਾਂ ਜਵਾਰ ਜਾਂ ਕਈ ਆਹ ਜੌਂ, ਇਹ ਜੇ ਕਣਕ ਦੀ ਤਾਂ ਕਿਸੇ ਛਾਉਂਦੀ, ਕਿਸੇ ਮਾਹੀ ਪਾਲੀ ਕਣਕ ਤੇ ਆਉਂਦੀ ਸੀ।
ਹਾਂ। ਹਾਂ। ਹੂੰ। ਹੁਣ ਤਾਂ ਬਸ ਖਾਂਦੇ ਹੀ ਨਹੀਂ ਬਾਜਰੇ ਬੂਜਰੇ ਦੀ, ਮੱਕੀ ਦੀ ਰੋਟੀ।
ਹੁਣ ਛਾਉਂਦੇ ਨਹੀਂ ਬਾਜਰਾ, ਹੁਣ ਤਾਂ ਬਣਾਉਣ ਨੂੰ ਤਰਸਦੇ ਹਾਂ ਵੀ ਖਿੱਲਾਂ ਬਣਾ ਕੇ ਖਾ ਲਈਏ, ਹੁਣ ਤਾਂ ਛਾਉਂਦੇ ਨਹੀਂ।
ਹਾਂ।
ਉਦੋਂ ਸਾਡੇ ਵੇਲੇ ਚ ਨਹੀਂ ਸੀ ਕਣਕ ਜਮਾਂ ਹੀ।
ਸਿਹਤਾਂ ਹੁਣ ਬਾਬਾ ਜੀ ਤੁਹਾਨੂੰ ਕਿਵੇਂ ਲੱਗਦਾ ਪਹਿਲਾਂ ਦੇ ਮੁਕਾਬਲੇ ਲੋਕਾਂ ਦੀਆਂ ਚੰਗੀਆਂ ਕਿ?
ਹੁਣ ਕਈ ਨਹੀਂ, ਹੁਣ ਨਹੀਂ ਕਈ। ਮੈਂ ਤਾਂ ਆਦਾ ਨਹੀਂ ਕਈ ਵੀ ਤਗੜੇ ਹੋਣਗੇ ਵੀ ਤੁਸੀਂ ਕਿੱਡੇ ਕਿੱਡੇ ਹੋ, ਵੀ ਚੱਕ ਕੇ ਤੁਸੀਂ ਬੋਰੀ ਆਓ ਮਾਰੋਗੇ ਤੇ ਅੱਗੇ ਗਿੱਦੜੇ ਸੱਤ ਕੋਆ ਤੇ ਦੂਰ ਦੂਰ ਮੰਨਦੀਆਂ ਨਾ ਵੜਿਆਂ ਦੀਆਂ ਬੋਰੀਆਂ ਪਿੰਡ ਲਿਆਉਂਦੇ ਸਾਡੇ ਲੋਕ।
ਅੱਛਾ। ਹਾਂ ਹਾਂ। ਕੀ ਕਾਰਨ ਕੀ ਰਹਿ ਗਿਆ ਬਾਬਾ ਜੀ, ਸਿਹਤਾਂ ਕਦੋਂ ਡਾਊਨ ਹੋ ਗਈਆਂ?
ਫਿਰ ਸਿੱਧਾ ਯਾਰ ਅੰਨ ਪਾਣੀ ਨਹੀਂ ਉਹ ਆ ਸਾਰਾ ਇਹਨਾਂ ਨੇ ਕਰਤੇ ਖਰਾਬ।
ਜਿਹੜਾ ਅੱਗੇ ਅੰਨ ਪਾਣੀ ਸੀ ਨਾ, ਕਿੱਦਾਂ ਹੀ ਸੀਗਾ ਪਹਿਲਾਂ ਤਾਂ ਜਾ ਕੇ ਕਈ ਬੋਰੀ ਪਾਉਂਦਾ ਸੀ, ਕੋਈ ਕਬੱਡੀ ਖੇਡਦੇ ਸੀ। ਹੁਣ ਕਦੇ ਕਬੱਡੀ ਜਾਂ ਬੋਰੀ ਕਿਸੇ ਦੀ ਵੇਖੀ ਹੈ? ਉਹ ਸਾਡੇ ਵੇਖਣ ਤਾਂ ਬੋਰੀਆਂ ਪਾਉਂਦੇ, ਕਬੱਡੀਆਂ ਖੇਡਦੇ, ਰਾਤ ਨੂੰ ਅਸੀਂ 11 12 ਵਜੇ ਤਾਈਂ ਖੇਡੀ ਜਾਂਦੇ, ਆ ਕੇ ਉਵੇਂ ਪੈ ਜਾਣਾ।
ਅੱਛਾ, ਕੌਡੀਆਂ ਖੇਡੀ ਜਾਂਦੇ।
ਕਬੱਡੀ ਖੇਡੀ ਜਾਂਦੇ, ਉਵੇਂ ਪੈ ਜਾਂਦੇ।
ਉਵੇਂ ਪੈ ਜਾਂਦੇ ਆ ਕੇ।
ਤੇ ਨਾ, ਕਰਦੇ ਨਹੀਂ ਉਹ ਸਾਨੂੰ ਕੁਛ ਆਖਦੇ।
ਅੱਛਾ, ਘਰਦੇ ਕੁਛ ਨਹੀਂ ਆਂਦੇ ਸੀ?
ਜੇ ਕਿਸੇ ਨੇ ਚਾਹ ਵੀ ਛੰਡ ਨਹੀਂ ਦੱਸਿਆ ਨਹੀਂ ਕਦੇ ਕਰੇ ਸੀ ਤੇ ਆਖਣਗੇ ਤਾਂ ਹੀ ਨਾ ਵੀ ਲੜ ਕੇ ਆ ਗਏ ਕਿਸੇ ਨਾਲ।
ਹਾਂ।
ਜੇ ਕਿਸੇ ਦੇ ਲੀੜੇ ਪਾੜ ਤੇ ਉੱਥੇ ਕੋਈ ਨਾ ਕੋਈ ਲਾ ਲਿਆ ਤੇ ਉਵੇਂ ਕਰ ਲਿਆ ਤੇ ਚੱਲ ਆ ਗਈ ਚੁੱਪ ਕਰਕੇ।
ਅੱਛਾ। ਅੱਛਾ।
ਐ ਨਹੀਂ ਸੀ ਅੱਗੇ ਆ। ਹੁਣ ਤਾਂ ਅਖੀਰ ਕੇ ਇੱਥੇ ਮਾੜੀ ਜਿਹੀ ਗੱਲ ਕਿਸੇ ਨੂੰ ਆਖ ਦੇ ਚਿੱਤਰ ਚਿੱਤਰੀ ਉਦੋਂ ਹੀ ਹੋ ਜਾਂਗੇ।
ਹੂੰ।
ਉਦੋਂ ਸਾਡੇ ਵੇਖਣ 'ਚ ਨਾ ਭੈਣ ਭਰਾ ਲੜਦੇ ਸੀ ਤੇ ਨਾ ਕੋਈ ਹੋਰ।
ਆਪਸੀ ਭਾਈਚਾਰਾ ਕਿਵੇਂ ਸੀ ਬਾਬਾ ਜੀ ਉਦੋਂ?
ਬੜਾ ਬਹੁਤ ਚੰਗਾ ਸੀ ਉਦੋਂ।
ਅੱਛਾ।
ਹੁਣ ਨਹੀਂ, ਹੁਣ ਤਾਂ ਬਈ ਨਾ ਭੈਣ ਹੈ ਤੇ ਨਾ ਭਰਾ ਹੈ, ਹੁਣ ਕਈ ਨਹੀਂ।
ਹੂੰ। ਭੈਣ ਭਰਾ ਹੁਣ ਰਿਸ਼ਤੇ ਵੀ ਘੱਟ ਗਏ ਬਾਬਾ ਜੀ।
ਘੱਟ ਗਈ ਬਈ, ਹੁਣ ਘੱਟ ਗਿਆ। ਜਿਹੜੀ ਕੁੜੀ ਆਈ 40 ਲੱਖ ਨੂੰ ਜ਼ਮੀਨ ਹੋ ਗਈ, ਉਹਨੇ ਘਟਾ ਤੇ।
ਘਟਾਤੀ। ਅੱਛਾ, ਉਹਨੇ ਕਿਵੇਂ ਘਟਾਤੇ ਬਾਬਾ ਜੀ?
ਉਹਨੇ ਘਟਾ ਤੇ ਹੁਣ ਕੁੱਲ ਕੁੜੀ ਆਖਦੀ ਮੇਰਾ ਹਿੱਸਾ ਹੈ।
ਹੂੰ।
ਅੱਗੇ ਹਿੱਸਾ ਨਹੀਂ ਲੈਂਦੀਆਂ, 20 20 ਕਿੱਲੇ ਕੁੜੀਆਂ ਨਾਲ ਜ਼ਮੀਨ ਦੇ ਸੀ ਤੇ ਚੁੱਪ ਕਰਕੇ ਭਰਾ ਨਾਲ ਅੰਗੂਠਾ ਲਾ ਲੈਂਦੀਆਂ ਸੀ।
ਹੂੰ। ਅੱਛਾ।
ਹੁਣ ਨਹੀਂ ਲਾਉਂਦੀ ਕਈ। ਹੁਣ ਤਾਂ ਦੋ ਕਨਾਲ ਆਉਂਦੀ ਹੈ ਨਾ, ਉਦੋਂ ਆਖ ਜੋ ਤੂੰ ਤੁਰਿਆ ਫਿਰ ਮੈਨੂੰ ਤਾਂ ਦੋ ਕਨਾਲ ਦੇ ਪੈਸੇ ਦੇ ਦੇ।
ਨਹੀਂ ਲਾਉਂਦੀਆਂ। ਹਾਂ।
ਹੁਣ ਆਏ ਮੋਹ ਹੀ ਨਹੀਂ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਪਹਿਲਾਂ ਮੋਹ ਜ਼ਿਆਦਾ ਸੀ ਲੋਕਾਂ ਦੇ।
ਹਾਂ, ਨਹੀਂ ਮੋਹ ਉਦੋਂ ਦਾ ਅਸੀਂ ਲੜ ਕੇ ਨਹੀਂ ਵੇਖਿਆ ਸੀ, ਸੱਤ ਸੱਤ ਭੈਣ ਭਰਾ।
ਅੱਛਾ।
ਅਸੀਂ ਆਪਦੀ ਚਪੇੜਾ, ਸਾਡੀ ਮਾਂ ਨੇ ਸਾਡੀ ਚਪੇੜਾ ਨਹੀਂ ਮਾਰਿਆ ਜਮਾਂ ਹੀ
ਮਾਂ ਨੇ ਮਾਰਿਆ ਨਹੀਂ?
ਨਾ।
ਅੱਛਾ, ਹਾਂ।
ਬਸ ਹੁਣ ਵੀਰ ਹੀ ਆਖਣਾ ਤੇ ਘਿਓ ਐ ਪਾਉਣਾ ਆ ਰੁੱਗ ਭਰ ਕੇ, ਤੇ ਹੁਣ ਐਡਾ ਰੁੱਗ ਘਿਓ ਦਾ ਨਹੀਂ ਵੇਖਿਆ ਮੈਂ ਤੈਨੂੰ
ਹੂੰ। ਅੱਛਾ, ਘਿਓ ਐ ਕਿੰਨਾ ਪੀ ਲੈਂਦੇ ਸੀ ਬਾਬਾ ਜੀ ਘਿਓ?
ਯਾਰ ਛਿਉਂਦਾ ਜਿੰਨਾ ਫੜਾਉਂਦੇ ਉਹਨੇ ਖਾ ਲੈਂਦੇ ਸਨ।
ਅੱਛਾ।
ਤੇ ਅੱਗੇ ਰੋਗਾਂ ਨਾ ਪੈਂਦੇ ਸੀ ਤੇ ਹੁਣ ਉਂਗਲ ਨਾ ਪਾਉਂਦੀਆਂ।
ਕੱਚ ਦਾ ਗਲਾਸ ਤਾਂ ਹੁਣ ਵੀ ਪੀ ਜਾਂਦਾ ਬਾਬਾ, ਕੱਚ ਦਾ ਗਲਾਸ ਜਦੋਂ ਮਰਜ਼ੀ ਫੜਾ ਦੇ।
ਹਾਂ। ਅੱਛਾ।
ਹਾਂ, ਮਾੜੇ ਵੀ ਪੀ ਜਾਈਦੇ।
ਹੁਣ ਪੀ ਜਾਂਦੇ।
ਅੱਧਾ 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 ਕਿੱਲੋ ਘਿਓ ਪੀ ਜਾਂਦੇ ਸੀ
ਹਾਂ,
ਕਿਵੇਂ ਬਾਬਾ ਜੀ?
ਬਜ਼ੁਰਗ, ਅੱਧਾ ਅੱਧਾ ਕਿੱਲੋ ਘਿਓ ਪੀ ਜਾਂਦੇ ਸੀ, ਅੱਧਾ ਅੱਧਾ ਕਿੱਲੋ।
ਅੱਧਾ ਕਿੱਲੋ। ਹੁਣ ਤਾਂ ਹਜਮ ਹੀ ਨਹੀਂ ਆਉਂਦਾ।
ਹਾਂ, ਤੇ ਕੀ ਆ ਹੁਣ ਨੀ ਹਜ਼ਮਾ ਉਦੋਂ ਤਾਂ
ਹਾਜ਼ਮ ਕਿੱਥੋਂ ਹੁੰਦਾ? ਮੋਕ ਮੋਕ ਤੁਰੀ ਜਾਊਗੀ
ਇਹਨਾਂ ਹੁਣ ਗਲਾਸ ਭਰ ਕੱਚ ਦਾ ਹੁਣ ਫੜਾ ਦੇ, 200 ਗ੍ਰਾਮ 200 ਗ੍ਰਾਮ ਪਾ ਘਿਓ ਨਾ ਹੁਣੇ ਪੀ ਜਾਣਗੇ।
ਸਕੀਰੀ ਵਾਲੇ ਥਾਂ ਜਾਂਦੇ, 4 ਸੇਰ ਦਾ ਅੱਗੇ ਛੰਨੇ ਹੁੰਦੇ ਸੀ, ਛੰਨੇ ਛੰਨੇ ਸ਼ੱਕਰ ਹੋਣੀ ਪਾਈਆ ਪਾ ਦੇਣੀ ਵਿੱਚ, ਪਾਈਆ ਤੇ ਪਾਈਆ ਅੱਧਾ ਕਿੱਲੋ ਘਿਓ ਪਾ ਦੇਣਾ, ਉਹ ਪੀ ਜਾਣਾ ਚੱਕ ਚੱਕ ਕੇ।
ਹਾਂ। ਅੱਛਾ।
ਐਂ ਖਾਂਦੇ ਸੀ
ਸਰੀਰ ਨੂੰ
ਤੇ ਮੁੜ ਕੇ ਉਹਦੇ ਨਾਲ
ਸਕੀਰੀਆਂ ਵਾਲੇ।
ਕੋਈ ਦਿੱਕਤ ਨਹੀਂ ਹੁੰਦੀ ਸੀ?
ਰੋਟੀ ਖਾ ਲੈਣੀ।
ਨਾ ਨਾ, ਪੂਰਾ ਹੀ ਨਹੀਂ ਸੀ।
ਬਲੱਡ ਬਲੁੱਡ ਨਹੀਂ ਘਿਓ ਨਾਲ ਵੱਧਦੇ ਸੀ?
ਨਾ ਬਲੱਡ ਮੂੰਹ ਨਹੀਂ ਜਾਣਦੇ ਸੀ।
ਬਲੱਡ ਤਾਂ ਜਾਣਦੀ ਨਹੀਂ ਸੀ ਦੁਨੀਆ, ਉਹ ਬਲੱਡ ਕੀ ਚੀਜ਼ ਹੁੰਦਾ, ਨਾ
ਬਲੱਡ ਹੁੰਦੇ ਹੈ।
ਅੱਛਾ।
ਕੋਈ ਬਿਮਾਰੀ ਜਾਣਦੇ ਸੀ ਉਹਨਾਂ ਵੇਲਿਆਂ, ਡੱਕਾ ਹੀ ਨਹੀਂ ਸੀ।
ਹੂੰ। ਤੇ ਬਿਮਾਰੀਆਂ ਬਮੂਰੀਆਂ ਨਹੀਂ ਉਦੋਂ ਹੁੰਦੀਆਂ ਸੀਗੀਆਂ, ਹੁਣ ਤਾਂ ਬਿਮਾਰੀਆਂ ਬਾਬਾ ਜੀ ਬਹੁਤ ਵੱਧ ਗਈਆਂ।
ਬਾਲੀਆਂ ਕੱਲਾ ਤਾਪ ਚੜ੍ਹਦਾ ਹੁੰਦਾ ਸੀ,
ਹੁਣ ਤਾਂ ਪੁੱਛਣਾ ਭਰਾਵਾ
ਹਾਂ।
ਉਹ ਸੰਤ ਹੁੰਦੇ ਸੀ, ਉਹਨਾਂ ਤੋਂ ਪੁੜੀ ਦੇ ਲੈ ਆਉਣੀ ਦੇਸੀ, ਉਦੋਂ ਹੀ ਲੈ ਜਾਂਦਾ, ਬਾਕੀ ਕੋਈ ਬਿਮਾਰੀ ਨਹੀਂ ਸੀ।
ਬਾਬਾ ਜੀ, ਜਿਵੇਂ ਹੁਣ ਆਪਾਂ ਘਰੇ ਘਰੇ ਆਪਾਂ ਨੂੰ ਕੁਝ ਹੋ ਜਾਂਦਾ, ਜਿਵੇਂ ਦਰਦ ਹੋਣ ਲੱਗ ਗਿਆ ਜਾਂ ਕਿਸੇ ਨੂੰ ਹਾਜ਼ਮਾ ਤੇਜ਼ਾਬ ਬਣ ਗਿਆ, ਬੁਖਾਰ ਚੜ ਗਿਆ, ਪਹਿਲਾਂ ਵਾਲੇ ਸਮੇਂ ਦੇ ਵਿੱਚ ਲੋਕ ਦਵਾਈਆਂ ਤਾਂ ਲੈਂਦੇ ਨਹੀਂ ਸੀ, ਉਦੋਂ ਕੀ ਦੇਸੀ ਇਹੋ ਜਿਹੇ ਟੋਟਕੇ ਕੀ ਵਰਤਦੇ ਸੀਗੇ?
ਹਾਂ ਤੇ ਹੂੰ ਹੂੰ ਟੋਟ ਕੇ ਡੱਕਾ ਨਹੀਂ ਸੀ ਜੀ। ਦੁੱਧ ਹੱਥ ਨੇ 2 ਕਿੱਲੋ ਵੀ ਪੀ ਲੈਣਾ, ਢਾਈ ਵੀ ਕੱਚਾ ਕਾੜ ਕੇ।
ਅੱਛਾ।
ਦੁੱਧ ਦਾਲਾਂ ਵੇਲੇ ਫੇਰ ਜਦੋਂ ਬੁੜੀਆਂ ਤੌੜੀ ਲਾਉਂਦੀਆਂ, ਸਣੇ ਮਲਾਈ ਤੇ ਸਣੇ ਤਲਵਰਾ ਛੰਨਾ ਭਰ ਭਰ ਕੇ ਫਿਰ ਦੁੱਧਾਂ ਦਾ ਪੀਣਾ ਬੁੜੀਆਂ ਨੇ।
ਜੇ ਉਦੋਂ ਕਿਸੇ ਦੇ ਤੇਜ਼ਾਬ ਹੁੰਦਾ ਸੀ, ਬੁਖਾਰ ਉਦੋਂ?
ਤੇ ਜਾਂ ਹੈ ਹੀ ਨਹੀਂ ਸੀਗਾ ਯਾਰ, ਤੇ ਆਈ
ਤੇਜ਼ਾਬ ਨੂੰ ਤਾਂ ਜਾਣਦਾ ਹੀ ਨਹੀਂ ਸੀ ਜੇ।
ਹਾਂ।
ਗੁੜ ਨਾਲ ਰੋਟੀ ਖਾਣੀ ਜਾਂ ਗੰਢੇ ਨਾਲ ਜਾਂ ਮਿਰਚਾਂ ਰੁਕ ਰੁਕ ਖਾ ਜਾਂਦੇ ਸਾਂ ਉਦੋਂ।
ਹਾਂ।
ਘਿਓ ਨਾਲ ਇੰਨੀ ਇੰਨੀ ਮੱਖਣੀ ਉੱਤੇ ਜਾਣੀ ਬਾਹਰ ਕੰਮ ਕਰਦਿਆਂ ਦੀ।
ਅੱਛਾ।
ਤੇ ਰੁਕ ਰੁਕ ਮਿਰਚਾਂ ਤੇ ਕੋਈ ਤੇਜ਼ਾਬ ਨਹੀਂ ਬਣਦਾ ਡੱਕਾ ਹੀ।
ਬਲੱਡ ਬਲੂਡ ਕਦੇ ਨਹੀਂ ਵਧਿਆ ਸੀ? ਖੂਨ ਖਾਨ ਨਹੀਂ ਗਾੜਾ ਹੋਇਆ ਸੀ ਕਦੇ?
ਡੱਕਾ ਹੀ ਨਹੀਂ ਸੀ, ਜਾਣਦਾ ਹੀ ਨਹੀਂ ਸੀ ਕੋਈ ਇਹ ਚੀਜ਼ਾਂ ਦਾ, ਜਾਣਦਾ ਹੀ ਨਹੀਂ ਖੂਨ ਕੀ ਗਾੜਾ ਹੁੰਦਾ, ਕੀ ਬਲੱਡ ਹੁੰਦਾ, ਕੀ ਡੱਕਾ, ਬਿਮਾਰੀ ਨਹੀਂ ਜਾਣਦੇ ਬਿਨਾਂ ਬੁਖਾਰ ਤੋਂ।
ਕੋਈ ਤਾਂ ਟੋਟਕੇ ਵਰਤਦੇ ਹੋਵੋਗੇ ਬਾਬਾ ਜੀ ਉਦੋਂ ਕਿ ਜਮਾਂ ਹੀ ਨਹੀਂ?
ਜਮਾਂ ਹੀ ਨਹੀਂ ਸੀ ਉਹ।
ਤੰਦਰੁਸਤ ਸੀ ਲੋਕ।
ਹਾਂ, ਜਮਾਂ ਤੰਦਰੁਸਤ ਸੀ।
ਅੱਛਾ ਅੱਛਾ। ਤੇ ਕੀ ਘਰੇ ਕੀ ਕੁਝ ਖੁਰਾਕਾਂ ਹੁੰਦੀਆਂ ਸੀ ਬਾਬਾ ਜੀ ਆਮ?
ਖੁਰਾਕਾਂ ਦਾ ਆਮ ਸਮਝ ਲੈ ਕਣਕ ਦਾ ਤਾਂ ਤੋੜਾ ਬਹੁਤ ਸੀ, ਬਾਜਰਾ ਖਾਂਦੇ ਸਿਆਲ 'ਚ ਤਾਂ ਸਾਰਾ ਸਿਆਲ, ਜਾਂ ਮੱਕੀ ਖਾਂਦੇ ਹਾੜ 'ਚ ਮਿੱਸੀ ਰੋਟੀ, ਹੈਂ, ਮੱਖਣੀ ਧਰ ਕੇ ਮਿੱਸੀਆਂ ਰੋਟੀਆਂ ਨੂਨ ਪਾ ਕੇ ਬਸ, ਇਹ ਹੋਰ ਕੋਈ ਨਹੀਂ ਸੀ।
ਅੱਛਾ। ਤੇ
ਤੇ ਕਣਕ ਤਾਂ ਸਕੀਰੀ ਵਾਲਿਆਂ ਤੇ ਰੱਖਦੇ ਥੋੜੀ ਘਣੀ ਹੁੰਦੀ ਸੀਗੀ ਇਹ।
ਰਿਸ਼ਤੇਦਾਰਾਂ ਵਾਸਤੇ ਕਣਕ?
ਹਾਂ ਵੀ ਰਿਸ਼ਤੇਦਾਰ ਆਉਣਗੇ, ਆਲੂ ਮੰਮ ਸੀ, ਆਲੂਆਂ ਦੀ ਦਾਲ ਤੇ ਕਣਕ ਦੀ ਰੋਟੀ, ਅਗਲੇ ਆਖਣਾ ਬੜੀ ਸੇਵਾ ਕੀਤੀ। ਹੁਣ ਦਾਰੂ ਜਿਵੇਂ ਮੀਟ ਦੀ ਕਰਦੇ ਆ ਲੋਕ।
ਹੁਣ ਬਾਹਲੇ ਸੌਖੇ ਔਖੇ ਨੇ, ਅੱਗੇ ਬਾਹਲੇ ਸੌਖੇ ਸਨ।
ਸੌਖੇ ਸੀ।
ਹਾਂ, ਅੱਗੇ ਆਏ ਸੀ ਜੇ ਦੇਣਾ ਲੈਣਾ ਕਿਸੇ ਨੇ 150 ਆਉਣਾ, ਅਸੀਂ ਉੱਤੇ ਤਾਂ ਹੁੰਦਾ ਨਹੀਂ, ਤੇ 50 ਰੁਪਈਆ ਜ਼ਮੀਨ ਗਹਿਣੇ ਜਾਂ 25 ਚੋਣੀ ਸੀ।
ਅੱਛਾ।
ਤੇ ਮੈਂ ਤਾਂ ਮੂੰਹ ਚ 5-500 ਤੇ ਸਾਡੇ ਵੇਖਣ ਚ ਹੋਈ ਹੈ। ਤੇ ਹੁਣ ਸਮਝਦਾ 40 ਲੱਖ ਨੂੰ, 50 ਲੱਖ ਨੂੰ ਕੀ ਲਈ ਤੇ ਕੀ ਦੇ।
ਹਜ਼ਾਰ ਰੁਪਈਏ ਗੱਲ 1000 ਰੁਪਈਏ
ਹਾਂ
ਤੇਲ ਪੰਪ ਕੋਲੇ ਕਿੱਲਾ, 1.5 ਕਿੱਲਾ।
ਬੈ ਲਈ।
ਹਾਂ ਹਾਂ।
70 ਲੱਖ ਕਿੱਲੇ ਦਾ ਮੈਂ ਕਿਹਾ 70 ਲੱਖ ਤਾਂ ਦਿੱਤੀ ਨਹੀਂ।
ਜਾਂ ਮੈਂ ਤੈਨੂੰ ਆਖਦਾ ਹੁਣ ਤਾਂ ਜਾਂ ਪੁੱਛੀ ਨਾ, ਹੁਣ ਤਾਂ ਇਹ ਮੌਤ ਹੈ ਲੋਕਾਂ ਦੀ।
ਹਾਂ।
ਚਲੋ ਠੀਕ ਹੈ, ਕੀ ਫਿਰ ਇੱਕ ਨੇ ਤੰਦ ਪਿੱਟੀ ਜਾਣਾ, ਭੁੱਖੇ ਤੇ ਰਹਿ ਕੇ ਜੋੜ ਕੇ ਜੇ ਅਗਲੇ ਨੂੰ ਫੜਾ ਦੇਣੇ ਕਮਾ ਜ਼ਮੀਨ ਨਾਲ ਕੀ ਫੇਰ ਫਾਇਦਾ ਕੀ ਆ?
ਪੁਰਾਣੇ ਬਜ਼ੁਰਗਾਂ ਨੇ ਕਮਾਈਆਂ ਹੁਣ ਉਹ ਕਰੀ
ਆਪਦੀ ਆਪਦੀ ਸਿਹਤ ਸੰਭਾਲਣੀ ਨਹੀਂ ਤੇ ਇਕੱਲੇ ਪੈਸਾ ਆਇਆ ਮੈਂ ਜ਼ਮੀਨ ਲੈ ਲਈ ਕਮਾ। ਹੁਣ ਤਾਂ ਪਾੜ ਪਾਈਆਂ ਨਹੀਂ ਮਾਰੇ ਲੋਕ।
ਸਹੀ ਗੱਲ।
ਅਸਲ ਤਾਂ ਜੀ ਇਹ ਕੋਲ ਮਾੜੀ ਜੀ ਕੋਈ ਗੁੰਜਾਇਸ਼ ਹੈਗੀ ਨਾ, ਉਹੀ ਵਡਿਆਈਆਂ ਬਾਹਲੀਆਂ, ਲੈਣ ਦੇਣ ਨੂੰ ਕੁਛ ਨਹੀਂ ਗਾ।
ਸਹੀ ਗੱਲ।
ਕਰਜ਼ਾ ਤਾਂ ਚੱਕੀ ਬੈਠੇ ਗੌਰਮੈਂਟ ਤੋਂ, ਤੇ ਇੱਥੇ ਤੇਰੇ ਮੇਰੇ ਕੋਲੇ ਆਏ ਆ, ਸਾਡੇ ਕੋਲੇ ਆਏ ਆ।
ਹਾਂ।
ਕੁੱਲ ਕਰਜ਼ਾਈ ਹੈ।
ਨਸ਼ਾ ਵੀ ਬਹੁਤ ਵੱਧ ਗਿਆ ਬਾਬਾ ਜੀ।
ਨਸ਼ਾ ਵੱਧ ਗਿਆ।
ਉਦੋਂ ਸੀ ਤੁਹਾਡੇ ਵੇਲੇ ਕੁਛ?
ਹੈ ਹੀ ਨਹੀਂ ਸੀਗਾ ਸਾਡੇ ਵੇਲੇ। ਫੀਮ ਕਾਈ 100 ਚੋਂ ਇੱਕ ਖਾਂਦਾ ਸੀ ਕੰਡਾ।
ਬਜ਼ੁਰਗ ਖਾਂਦੇ ਸੀ।
ਅੱਛਾ।
ਤੇ ਚਾਹ ਸਾਡੇ ਵੇਖਣ ਇੱਕ ਜੀ ਕਰਦਾ ਪੀਂਦਾ ਸੀ।
ਹਾਂ।
ਕੋਈ ਟੱਬਰ ਨਹੀਂ ਪੀਂਦਾ ਸੀ।
ਹਾਂ।
ਆਹ ਹੀ ਹੈ।
ਪੀਂਦਾ ਸੀ?
ਆਹ ਜਮਾਂ ਹੀ ਨਹੀਂ, ਅਸੀਂ ਜਮਾਂ ਏਡੇ ਏਡੇ ਹੋ ਗਏ ਸਾਂ, ਅਸੀਂ ਚਾਹ ਨਹੀਂ ਪੀ ਕੇ ਵੇਖੀ, ਵਿਆਹ ਵੀ ਹੋ ਗਏ ਤਾਂ ਵੀ ਨਹੀਂ ਚਾਹ ਸੀਗੀ।
ਹਾਂ।
ਤੇ ਮੁੜ ਕੇ ਵੇਖ ਲੈ ਹੁਣ।
ਉਹ ਸਾਰਾ ਦਿਨ ਫਿਰ ਰੋਟੀ ਖਾਂਦੇ ਸੀ ਇਕੱਲੀ?
ਕੱਲੀ ਰੋਟੀ ਤੇ ਲੱਸੀ।
ਲੱਸੀ ਆਮ।
ਤੇ ਦੁੱਧ ਆਮ ਸੀਗਾ।
ਅੱਛਾ।
ਦੁੱਧ ਬਹੁਤ ਹੁੰਦਾ ਸੀ ਨਾ।
ਜਦੋਂ ਭੁੱਖ ਲੱਗਣੀ ਰੋਟੀ ਜਾਂ ਦੁੱਧ?
ਬਸ ਦੁੱਧ ਪੀ ਲੈਣਾ। ਆਹ ਚਾਹ ਦਾ ਤਾਂ ਵੈਲ ਹੀ ਨਹੀਂ ਸੀ ਕਿਸੇ ਨੂੰ। ਹਾਲੀ ਵੱਢਦੇ ਨੂੰ ਆ ਚੱਕ ਕੇ ਚੂਹੇ ਨੂੰ ਉੱਤੇ ਗੱਡੇ ਸੁੱਟ ਲੈਂਦੇ ਸੀ ਤੇ ਜਾ ਕੇ ਵੱਢਣ ਲੱਗ ਜਾਂਦੇ ਸਨ। ਚਾਹ ਦਾ ਜਾਣਦਾ ਹੀ ਕੋਈ ਨਹੀਂ ਸੀ। ਜਿੱਤ ਕੇ ਘਿਓ ਖਿਆਲ ਆ ਵੀ ਮੈਂ ਇੰਨਾ ਖਾ ਗਿਆ, ਜਾਂ ਜਿੱਤ ਕੇ ਜਾਂ ਕੰਮ ਕਰ ਲਿਆ ਵੀ ਆ ਜਾ ਮੇਰੇ ਨਾਲ ਵੱਢ, ਪੰਤਾ ਲੈ ਕੇ ਬਹਿ ਜਾਂਦੇ ਸੀ, ਹੋਰ ਕੀ ਸੀ।
ਅੱਜ ਤਾਂ ਘਿਓ ਖਾਦੇ ਤੋਂ ਤਾਂ ਫਰੇਮਾ ਹੋ ਜਾਂਦਾ।
ਅੱਜ ਕੱਲ੍ਹ ਘਿਓ ਖਾ ਜੋ ਮੋਖ ਸਿੱਧੀ।
ਹੈਂ?
ਸਹੀ ਗੱਲ ਹੈ।
ਨਹੀਂ, ਐਵੇਂ ਹੀ ਆ। ਹੁਣ ਕਿਸੇ ਮੁੰਡੇ ਨੂੰ ਫੜਾ ਦੇ ਛਟਾਂਕ ਘਿਓ, ਕਈ ਨਹੀਂ ਪਚਾ ਸਕਦੇ, ਸਾਨੂੰ ਫੜਾ ਦੇ, ਪੀ ਜਾਂਗੇ।
ਅੱਛਾ, ਹੁਣ ਵੀ ਪੀ ਜਾਓਗੇ?
ਹਾਂ, ਹੁਣ ਵੀ ਪੀ ਜਾਂਗੇ।
ਘਿਓ ਮਾੜੇ ਹੋ ਗਏ ਬਾਬਾ ਜੀ ਹੁਣ।
ਘਿਓ ਹੁਣ ਮੂੰਹ ਇੰਨਾ ਵੀ ਅੱਗੇ ਘਿਓ ਨਾ ਸਾਲ ਦਾ ਪਿਆ ਜਾਂਦਾ, ਘਿਓ ਖਰਾਬ ਨਹੀਂ ਹੁੰਦੇ। ਹੁਣ ਤੂੰ ਨਾ ਤੀਜੇ ਦਿਨ ਨਹੀਂ ਖਾਈਦਾ ਰਿਵਾਜ।
ਚੱਕਰ ਕੀ ਹੈ ਬਾਬਾ ਜੀ, ਕਾਹਤੋਂ ਨਹੀਂ ਖਾਈਦਾ?
ਉਦੋਂ ਛੋਲੇ ਪੈਂਦੇ ਸੀ। ਹਾਂ। ਵੰਡ ਪੈਂਦਾ ਸੀ, ਵੜੇਵੇਂ ਪਾਉਂਦੇ ਸੀ ਲੋਕ। ਹੁਣ ਵੜੇਵੇਂ ਤੇ ਛੋਲੇ ਤਾਂ ਵੇਖੇ ਨਹੀਂ। ਹੁਣ ਆਹ ਖੁਰਾਕ ਹੈ, ਹੁਣ ਕੀ ਹੈ ਵਿੱਚ ਲਿਆ ਕੇ, ਉਹ ਬਾਥੂ ਹੈ ਕਿ ਕੀ ਹੈ, ਉਹ ਹੈ।
ਯੂਰੀਆ ਤੇ ਨੂਣ।
ਹੁਣ ਕਿਸੇ ਹੈ? ਹਾਂ। ਜੇ ਹੁਣ ਕਈ ਬੋਰੀ 1500-1600 ਨੂੰ ਬੋਰੀ ਲੈ ਕੇ, ਜੇ ਕੱਲੀ ਇਹ ਪਤਾ ਨਹੀਂ ਹੁਣ ਕੀ ਹੈ ਇਹ, ਇਹ ਪਾਉਂਦੇ ਨੇ।
ਤੇ ਉਹ ਫਿਰ ਘਿਓ ਵੀ ਤਾਂ ਉਹੋ
ਤੇ ਉਹੀ ਘਿਓ ਹੋਣਾ, ਮੁਸ਼ਕ ਮਾਰਨਾ, ਦੁੱਧ ਚੋਂ ਮਾਰਨਾ।
ਇੱਕ ਜੀ ਪਹਿਲਾਂ ਬੁੜੀਆਂ ਹੁੰਦੀਆਂ ਸੀਗੀਆਂ ਸਿਆਣੀਆਂ। ਹਾਂ। ਤੇ ਹੁਣ ਬੁੜੀਆਂ ਨੂੰ ਇੰਨਾ ਪਤਾ ਵੀ ਨਹੀਂ ਨਾ।
ਪਤਾ ਨਹੀਂ, ਹਾਂ।
ਹੁਣ ਜਿਹੜੀਆਂ ਹੁਣ ਵਾਲੀਆਂ ਬੁੜੀਆਂ ਨੂੰ ਕੀ ਪਤਾ ਇੰਨਾ ਘਿਓ ਦਾ।
ਸਹੀ ਗੱਲ ਹੈ।
ਉਹ ਪਤਾ ਵੀ ਕਿਉਂ ਨਹੀਂ ਯਾਰ, ਪਤਾ ਹੈ ਮਤਲਬ।
ਕੱਢਣਾ ਨਹੀਂ ਆਉਂਦਾ ਘਿਓ ਇਹਨਾਂ ਨੂੰ।
ਇਹਨਾਂ ਨੂੰ ਕੱਢਣਾ ਨਹੀਂ ਆਉਂਦਾ। ਪਹਿਲਾਂ ਘਿਓ ਹੈ, ਕਾਈ ਹੈ, ਹੁਣ ਇਹ ਆਹ ਜਿਹੜੇ ਪਿੱਤਲ ਦੇ ਭਾਂਡੇ ਲਟਕਦੀਆਂ, ਆਹ ਕੀ ਹੈ ਬਣਾਏ ਦੂਜੇ, ਉਹ ਸਿਲਵਰ ਜੀ ਦੇ।
ਸਟੀਲ ਦੇ।
ਹੈਂ?
ਪਸ਼ੂ ਵੀ ਬਾਬਾ ਜੀ ਨਾ ਚਰ ਕੇ ਆਉਂਦੇ ਸੀ ਉਦੋਂ।
ਉਦੋਂ ਚਰ ਕੇ ਖੁੱਲ੍ਹਾ ਚਰਦੇ ਸੀ ਨਾ, ਵੰਨ ਸਵੰਨੀ ਦਾ ਖਾਂਦੇ ਸੀ।
ਹੁਣ ਇੱਕੋ ਥਾਂ ਖੜੇ ਰਹਿਣੇ, ਕੋਈ
ਹੁਣ ਆਹ ਅਚਾਰ ਪਾ ਦਿੰਦੇ ਆ, ਸੜਿਆ ਅਚਾਰ ਜਿਹੜਾ ਆਪਾਂ ਭੁੰਜੇ ਦਾਣਾ ਲਾ ਸੁੱਟਦੇ ਸਨ ਤੇ ਉਹ ਪਾਉਣੇ ਅਸੀਂ। ਆਹ ਵੇਖ, ਮੈਂ ਹੁਣ ਵਿੱਢਾਂ, ਤੜਕੇ ਵੀ ਨਹਾਉਣਾ ਹੱਥ ਨੇ, ਕਿੰਨਾ ਹੀ ਪਾਲਾ, ਪਾਲਾ ਮੀਂਹ ਪਈ ਜਾਂਦਾ ਤੇ ਪਾਲਾ ਕੁਛ ਹੈ।
ਦੋ ਵਾਰੀ ਨਹਾਉਣਾ?
ਦੋ ਵਾਰੀ ਨਹਾਉਣਾ, 12 ਮਹੀਨੇ 30 ਦਿਨ। ਅੱਛਾ। ਤੇ ਕਈ 8-8 ਦਿਨ ਨਹਾਉਂਦੇ ਨਹੀਂ ਤੇ ਫਿਰ ਉਹ ਜਿਹੇ ਰਹੂ।
ਤੇ ਹੁਣ ਤਾਂ ਬਾਬਾ ਜੀ ਮੁੰਡੇ ਹੀ 9-10 ਵਜੇ ਉੱਠਦੇ ਆ।
ਉੱਠ ਕੇ ਭਾਵੇਂ ਸਹੀ ਹਨੇਰੇ ਉੱਠ ਕੇ ਕਿਤੇ ਨਹਾ ਕੇ ਦੂਰੀ ਵਾਰ ਚੁੱਲ੍ਹੇ 'ਚ ਵੜ ਜਾਣਾ। ਨਹਾਉਣਾ ਜ਼ਰੂਰ ਹੈ ਹਨੇਰੇ ਹਨੇਰੇ।
ਹੁਣ ਤਾਂ ਫਿਰ ਠੰਡ ਆ ਨਾ ਜਦੋਂ, ਹਾਂ।
ਪਾਲਾ ਠੰਡ ਹੈ, ਨਹਾਉਣਾ ਜ਼ਰੂਰ ਹੈ।
ਨਹਾਉਣਾ ਜ਼ਰੂਰ ਹੈ।
ਆ ਹੁਣ ਜਾ ਕੇ ਫਿਰ ਨਹਾਊਂਗਾ। ਅੱਛਾ। ਤੇ ਤੜਕੇ ਨਹਾਤਾ, ਸਿਆ ਨਹਾ ਕੇ ਲੇਪ 'ਚ ਵੜ ਜਾਈਏ, ਚਾਹ ਪਾਣੀ ਉੱਥੇ ਪੀ ਲਈਏ, ਚੱਲ ਠੀਕ ਹੈ। ਹਾਂ। ਕੋਈ ਨਹੀਂ, ਹਾਲੇ ਤਾਂ ਚੰਗੀ ਹੈ ਬਾਬਾ।
ਸੇਵਾ ਸੁਵਾ ਪੂਰੀ ਹੁੰਦੀ ਬਾਬਾ ਜੀ? ਚੰਗੀ ਹੈ।
ਹਾਂ, ਨਹੀਂ ਆਖੀਏ ਨਾ।
ਵਧੀਆ।
ਸਮਾਈ ਹੈ ਜੇ ਜੀ, ਫਿਰ ਉਮਰ ਉਹ ਜਿਹਾ ਤਾਂ ਹੋਣਾ ਹੀ ਹੈ। ਹਾਂ। ਪਰ ਚਲੋ ਚੰਗੀ ਹੈ, ਹਾਲੇ ਸੌਖੇ ਆ। ਸਹੀ। ਜੋ ਕੱਲ੍ਹ ਨੂੰ ਵੇਖੀ ਜਾਊਗੀ ਜਿਵੇਂ ਹੋਊਗੀ।
ਕਿਤੇ ਚੋਬਰ ਤਾਂ ਨਹੀਂ ਵੀ ਸਾਡਾ।
ਦੁੱਧ ਤਾਂ ਜਿਵੇਂ ਬਾਬਾ ਜੀ ਤੁਸੀਂ ਆਖਿਆ ਨਾ, ਦੁੱਧ ਤਾਂ ਅੱਜ ਕੱਲ੍ਹ ਬੰਦ ਕਰ ਦਿੰਦੇ ਡਾਕਟਰ।
ਯਾਰ ਹੁਣ ਤਾਂ ਘਿਓ ਵੀ ਬੰਦ ਹੈ, ਦੁੱਧ ਵੀ ਬੰਦ ਹੈ।
ਸਾਰਾ ਕੁਝ ਬੰਦ।
ਪਰ ਹੁਣ
ਦੁੱਧ ਪੀ ਲਿਆ ਫਿਰ ਉਹਨਾਂ ਕੋਲ ਜਾਵਾਂਗੇ ਕਿਵੇਂ? ਜੇ ਦੁੱਧ ਪੀ ਲਿਆ ਤੁਸੀਂ, ਉਹਨਾਂ ਕੋਲ ਕਿਵੇਂ ਜਾਓਗੇ?
ਡਾਕਟਰ ਨੂੰ ਵੀ ਪਤਾ ਹੈ, ਹੁਣ ਵਿੱਚ ਕੁਛ ਨਹੀਂ। ਜਿਹੜਾ ਘਿਓ ਹੈ, ਇਹ ਵੀ ਕਿਸੇ ਕੰਮ ਨਹੀਂ ਦਾ। ਘਿਓ ਵਾਲਾ ਜਿਹੜਾ ਤੂੰ ਤਾਂ ਜਿਹਦਾ ਪਾ ਲਿਆ, ਤੜਕੇ ਵਾਲਾ ਖਾ ਲਿਆ, ਖਾ ਲਿਆ। ਤੇ ਜੋ ਅਗਲੇ ਦਿਨ ਪਾਉਂਦੀਆਂ ਬੁੜੀਆਂ ਵੇਖੀਂ ਮੁਸ਼ਕ ਮਾਰਦਾ।
ਉਹ ਫਿਰ
ਤੇ ਖਾਊਗੀ।